ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਦੇ ਬਿਲਕੁਲ ਨੇੜ ਦਾ ਇਹ ਪਿੰਡ, ਹਾਈਵੇ ਦੇ ਦੋਨਾਂ ਪਾਸਿਆਂ ਦੀ ਲੰਘਦਾ। ਇੱਕ ਤਾਂ ਜਿਹੜਾ ਨਵਾਂ ਬਾਈਪਾਸ ਹਾਈਵੇ ਲੰਘਿਆ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ, ਉਹ ਇਹਦੇ ਚੜ੍ਹਦੇ ਵਾਲੇ ਪਾਸੇ ਦੀ, ਤੇ ਪੁਰਾਣਾ ਜਿਹੜਾ ਬਾਜਾਖਾਨਾ ਰੋਡ ਹੈ ਕੋਟਕਪੂਰੇ ਤੋਂ, ਉਹ ਇਹਦੇ ਛਿਪਦੇ ਵਾਲੇ ਪਾਸੇ। ਸੋ ਢਿੱਲਵਾਂ ਕਲਾਂ ਪਿੰਡ ਚੋਂ ਇਹ ਤੁਹਾਨੂੰ ਵੀਡੀਓ ਦਿਖਾ ਰਹੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ, ਦੱਸੋ ਬਾਈ ਵਪਾਰ ਦਾ ਕੰਮ ਕਰਦਾ ਤੇ ਮੈਂ ਜਦੋਂ ਤੋਂ ਚੈਨਲ ਚੱਲਿਆ ਲਗਭਗ ਉਦੋਂ ਤੋਂ ਹੀ ਇਸ ਵੀਰ ਕੋਲੋਂ ਵੀਡੀਓ ਬਣਾਉਂਦਾ ਆ ਰਿਹਾ। ਅੱਜ ਦੋ ਗਾਵਾਂ ਦਿਖਾ ਦੂੰਗਾ ਇਸ ਵੀਡੀਓ ਦੇ ਵਿੱਚ ਤੇ ਦੋਨੇ ਹੀ ਗੱਭਣ ਹੈ। ਜਿਹਨੇ HF ਤੇ ਕੰਮ ਕਰਨਾ ਹੈ, ਅੱਜ ਦੀ ਵੀਡੀਓ ਦੇ ਵਿੱਚ ਉਹਨੂੰ ਇਹ ਜ਼ਰੂਰ ਫਾਇਦਾ ਹੋ ਜਾਣਾ ਵੀ ਦੋ ਚੰਗੇ ਦੁੱਧ ਵਾਲੀਆਂ ਗਾਵਾਂ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਬਾਕੀ ਇਹਨਾਂ ਦੀ ਤਸੱਲੀ ਤੁਸੀਂ ਕਰਨੀ ਹੈ, ਪਸੰਦ ਆਇਆ ਪਸ਼ੂ ਤੁਸੀਂ ਖਰੀਦਣਾ ਤੇ ਉਹਦੀ ਜਾਂਚ ਪਰਖ ਕਰਨਾ ਤੁਹਾਡਾ ਹੱਕ ਹੁੰਦਾ ਹੈ। ਆਓ ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ, ਫਿਰ ਇਹ ਦੂਜੇ ਨੰਬਰ ਤੇ ਵੈੜ ਜਿਹੜੀ ਖੜੀ ਉਹ ਦਿਖਾਵਾਂਗੇ। ਲੱਖੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲੱਖੇ, ਦੋ ਗਾਵਾਂ ਦਿਖਾ ਰਹੇ ਹਾਂ ਅੱਜ ਬਾਈ।
ਹਾਂਜੀ ਹਾਂਜੀ, ਦੋ।
ਪਹਿਲੇ ਨੰਬਰ ਤੇ ਗਾਂ ਕਿੰਨੇ ਕੁ ਦਿਨ ਲਊ ਸੂਣ ਚ, ਸੂਆ ਕਿੰਨਵਾਂ?
ਇਹ ਸੂਆ ਸਹੀ ਤੀਜਾ ਜੀ। ਇਹਦੇ 25 ਤਰੀਕ ਨੂੰ ਦਿਨ ਪੂਰੀ ਹੈ ਜੀ।
25 ਨੂੰ। ਠੀਕ ਠੀਕ
ਫਾਰਮ ਦੀ ਗਾਂ ਜੀ, ਸਾਰਾ ਰਿਕਾਰਡ ਵੀਡੀਓ ਵੀ ਫਾਰਮ ਦੀ ਆਪਣੇ ਕੋਲੇ ਆ, ਰਿਕਾਰਡ ਵੀ ਸਾਰਾ ਮਿਲ ਜੂਗਾ ਜੀ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਰੇਟ ਬਾਹ ਕੱਲੀ ਕੱਲੀ ਦਾ ਫੋਨ ਤੇ ਕਰ ਲਾਂਗੇ, ਜੋੜਾ 2,35,000 ਦਾ ਦੇ ਦਾਂਗੇ। ਉਹ ਪਹਿਲਾ ਸੂਆ 4 ਦੰਦ,
ਜੇ ਦੋਨੇ ਠੀਕ ਹੈ, ਇਕੱਠੀਆਂ ਖਰੀਦਣੀਆਂ ਤਾਂ 2.35 ਦੀਆਂ, ਅਲੱਗ-ਅਲੱਗ ਖਰੀਦਣੀਆਂ ਤਾਂ ਰੇਟ ਬੰਦਾ ਪੁੱਛ ਸਕਦਾ।
2.35 ਦੀਆਂ ਦੇ ਦਾਂ। ਹਾਂਜੀ ਹਾਂਜੀ,
ਚਲਾ ਦੇ ਬਈ, ਤੋਰ ਦੇ। ਸੋ ਦੋਸਤੋ ਹਜੇ 7-8 ਦਿਨ ਪਏ ਆ ਇਹਦੇ ਦਿਨ ਪੂਰੇ ਹੋਣ ਚ। ਵੱਡੇ ਢਾਂਚੇ ਦੀ ਗਾਂ ਹੈ, ਫੁੱਲ ਵੱਡੀ। ਹਵਾਨੇ ਤੇ ਨਾੜਾਂ ਦੇਖੋ ਕਰਮਾਂ ਵਾਲੀ ਦੇ, ਕੋਈ ਥਣ ਦਾ ਸਾਈਜ਼ ਲੰਬਾਈ ਚ ਨਹੀਂ। ਬਾਹਰ ਧੁੱਪ ਹੈ, ਹੋ ਸਕਦਾ ਵੀ ਬਾਹਰ ਨੂੰ ਥੋੜਾ ਜਿਹਾ ਇਹ ਸਲੋ ਹੀ ਤੁਰਨ। ਸੋ ਸਟਰਕਚਰ ਇਹਦਾ ਦੇਖ ਲਓ ਤੁਸੀਂ, ਹਵਾਨਾ ਚੰਗਾ ਭਰਦੀ ਆਉਂਦੀ ਹੈ।
ਇਹਦੇ 9 ਵਧੇ ਸੀ, ਕੱਲ ਕਟਾਤੀ ਜੀ।
ਕੱਲ ਕਟਾਏ? ਸੋ ਦੋਸਤੋ ਖੁਰ ਬਾਈ ਕਹਿੰਦਾ ਇਹਦੇ ਵਧੇ ਸੀ ਤੇ ਉਹ ਕੱਲ ਬਣਵਾਏ ਆ, ਉਹਦੇ ਕਰਕੇ ਥੋੜਾ ਜਿਹਾ ਤੋਰ ਤੁਹਾਨੂੰ ਲੱਗੂਗੀ ਪਸ਼ੂ ਡਰ ਕੇ ਜੇ ਪੈਰ ਰੱਖ।
ਹਾਂਜੀ, ਕੱਲ ਕਟਾ। ਇੱਕ ਇਹ ਖੁੱਲੀ ਫਿਰਦੀ ਆਈ ਹੈ ਜੀ, ਰੱਸਾ ਆਪਾਂ ਹੀ ਪਾਇਆ।
ਅੱਛਾ, ਉਹ ਆਈ ਵੀ ਖੁੱਲੀ ਫਿਰਦੀ ਹੈ। ਹਵਾਨਾ ਫਿਟਿੰਗ ਵਾਲਾ ਦੱਸੋ ਤੇ ਥਣ ਬੜਾ ਸੋਹਣਾ ਹੈ, ਮੋਟਾ ਥਣ ਤੇ ਲੰਬਾ ਜਮਾ ਹੀ ਨਹੀਂ, ਮਤਲਬ ਹੱਥੀਂ ਚਵਾਈ ਵਾਸਤੇ ਬਹੁਤ ਵਧੀਆ ਰਹੂਗਾ, ਪਰ ਇਹ ਨਹੀਂ ਵੀ ਪਸ਼ੂ ਆਪਦੇ ਖੁਰ ਥੱਲੇ ਦੇ ਕੇ ਵੱਢ ਲੂਗਾ। ਨਹੁੰ ਕੱਲ੍ਹ ਹੀ ਬਣਾਏ, ਉਹਦੇ ਕਰਕੇ ਤੋਰ ਥੋੜੀ ਇਸ ਤਰ੍ਹਾਂ ਤੁਹਾਨੂੰ ਲੱਗੂਗੀ ਵੀ ਜਿਵੇਂ ਥੋੜਾ ਸਲੋ ਜਾਂ ਤੁਰਦੀ ਹੈ। ਖੈਰ ਤੁਸੀਂ ਆ ਕੇ ਕੋਲੋਂ ਦੇਖ ਵੀ ਲੈਣੀ ਹੈ। ਹਵਾਨਾ ਸੋਹਣਾ ਦੋਸਤੋ, 2.35 ਚ ਤੁਹਾਨੂੰ ਇਹ ਜੋੜਾ ਗਾਵਾਂ ਦਾ ਮਿਲ ਜਾਣਾ। ਦੂਜੀ ਵੈੜ ਪਹਿਲਣ ਤੇ ਚਾਰ ਦੰਦ ਹੈ। ਹਵਾਨੇ ਤੇ ਨਾੜਾਂ ਇਸ ਸਾਈਡ ਤੇ ਵੀ ਚੰਗਾ। ਹਵਾਨਾ ਦਾ ਤੁਸੀਂ ਇਹ ਦੇਖੋ ਵੀ ਅਗਾੜੀ ਕਿੰਨੀ ਕੁ ਲੰਬੀ ਹੈ, ਕਿੱਥੋਂ ਕੁ ਹਵਾਨਾ ਸ਼ੁਰੂ ਹੁੰਦਾ ਹੈ, ਕਿਉਂਕਿ ਜੇ ਦਿਨ
ਇਹਦਾ 38 ਲੀਟਰ ਆਪਾਂ ਨੂੰ ਦੁੱਧ ਦੱਸਿਆ ਜੀ, ਉਹ ਕਹਿੰਦੇ ਦੂਜੇ ਸੂਏ ਆਪਾਂ 38 40 ਨੂੰ ਵੀ ਚਲੀ ਜਾਂਦੀ, ਪਰ ਉਹ 38 ਐਵਰੇਜ ਚੋਂਦੇ ਰਹੇ ਇਹਦਾ।
ਓਕੇ। ਜਿਹੜੀ 2 ਨੰਬਰ ਤੇ ਲੱਖੇ, ਪਹਿਲਾ ਸੂਆ ਚਾਰ ਦੰਦ, ਦਿਨ ਕਿੰਨੇ ਲਊ?
ਇਹ 4 ਦਾ, ਇਹਦੇ 23 ਤਰੀਕ ਨੂੰ ਦਿਨ ਪੂਰੇ ਜੀ।
ਤੋਰ ਦੇ।
23 ਨੂੰ ਦਿਨ ਪੂਰੇ, ਲਗਭਗ ਇਕੱਠੀਆਂ ਜਿਹੀਆਂ ਹੀ ਸੂਣਗੀਆਂ। ਇਹ ਪਹਿਲਣ ਤੇ ਚਾਰ ਦੰਦ ਆ। ਥਣ ਬੜਾ ਸੋਹਣਾ ਇਹਦਾ ਵੀ, ਚਾਰੇ ਥਣ ਇੱਕੋ ਜਿਹੇ ਆ, ਰੰਗ ਵੀ ਇਹਦਾ ਸੋਹਣਾ ਹੈ। ਵੱਡੇ ਕੱਦ ਕਾਠ ਦੀ ਵਹਿੜ ਹੈ ਇਹ ਵੀ। 2,35,000। ਜੇ ਆਪਾਂ ਵੈਸੇ ਤਾਂ ਕੱਲੀ ਕੱਲੀ ਦਾ ਰੇਟ ਅਲੱਗ ਤੋਂ ਪੁੱਛ ਲਿਓ, ਪਰ ਮੋਟਾ ਜਿਹਾ ਅੰਦਾਜ਼ਾ ਲਾਈਏ ਤਾਂ 1,17,000, 17,500 ਇੱਕ ਦੇ ਉੱਤੇ ਰੇਟ ਢਲਦਾ ਹੈ। ਗਾਵਾਂ ਤੁਸੀਂ ਦੇਖ ਲਈਆਂ ਤੇ ਬਾਕੀ ਇਹਨਾਂ ਦੇ ਢਾਂਚੇ ਵੀ ਦੇਖ ਲਏ, ਦੁੱਧ ਦੇ ਕਿੰਨਾ ਕੁ ਦੇ ਦੇਣਗੀਆਂ ਤੁਹਾਡੀ ਸਮਝ ਆ। ਭਾਈ ਮੋੜੀਂ ਵਾਪਸ ਇਹਨੂੰ ਫੇਰ। ਸੋ ਇਹ ਦੋ ਵਹਿੜਾਂ ਦੋਸਤੋ, ਦੋ ਗਾਵਾਂ, ਇੱਕ ਤੀਜਾ ਸੂਆ ਤੇ ਇੱਕ ਪਹਿਲਾ ਸੂਆ, ਦੋਨੇ ਨਗ ਵਿਕਰੀ ਵਾਲੇ ਆ। ਕੱਲੀ ਕੱਲੀ ਦਾ ਰੇਟ ਵੱਖਰਾ ਰਹੂਗਾ, ਇੱਕ ਦਾ ਵੱਧ ਹੋ ਸਕਦਾ, ਦੂਜੀ ਦਾ ਘੱਟ ਹੋ ਸਕਦਾ। ਉਹ ਮੈਂ ਤੁਹਾਨੂੰ ਪੁੱਠੇ ਦੇ ਹਿਸਾਬ ਤੇ ਵੈਸੇ ਢਾਲਤਾ, ਤੁਸੀਂ ਉਹ ਬਾਈ ਨਾਲ ਕਾਲ ਕਰਕੇ ਤੇ ਪਤਾ ਕਰ ਲਿਓ ਕੀ ਰੇਟ ਕੱਲੀ ਕੱਲੀ ਵਹਿੜ ਦਾ ਵੀਰ ਰੱਖਦਾ। ਸੋ ਨਗ ਅੱਜ ਦੀ ਵੀਡੀਓ ਦੇ ਦੋ ਹੀ ਸੀ, ਦੋਨੇ ਤੁਹਾਨੂੰ ਦਿਖਾਤੇ ਆ, ਤਸੱਲੀ ਆ ਕੇ ਕਰ ਲਿਓ। ਥਣਾਂ ਵੱਲੋਂ ਦੋਨੇ ਵਹਿੜਾਂ ਚੰਗੀਆਂ, ਹਵਾਨੇ ਦੀਆਂ ਦੋਨੇ ਚੰਗੀਆਂ, ਕੱਦ ਕਾਠ ਇਸ ਵੱਛੀ ਦਾ ਪਹਿਲੇ ਸੂਏ 'ਚ ਹੀ ਬਹੁਤ ਚੰਗਾ, ਬਾਕੀ ਪਾਸ ਤੁਸੀਂ ਕਰ ਲੈਣੀ ਹੈ। ਧੰਨਵਾਦ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।